ਫੇਰ ਕਰਦੇ ਹਾਂ।
ਨਹੀਂ, ਭਰੋ, ਭਰੋ, ਇਹਨੂੰ ਭਰੋ।
ਚਾਹ ਪੀਂਦੇ ਰਹੇ ਨੇ। ਅੱਜ ਚਾਹ ਦੀ ਦੁਕਾਨ ਤੇ ਆ ਕੇ ਇਸ ਦਾ ਕੰਮ ਕਰ ਰਹੇ ਨੇ।
ਜੀ। ਛੱਡ ਦਿਓ ਥੋੜ੍ਹਾ, ਤੁਸੀਂ ਦਿਓ, ਮੈਨੂੰ ਦਿਓ ਬਾਬਾ।
ਚਾਹ ਹੈ ਉਹ ਸਭ ਤੋਂ
ਰੱਖੋ ਥੱਲੇ, ਰੱਖੋ, ਰੱਖੋ, ਰੱਖੋ। ਇੱਧਰ ਰੱਖ ਦਿਓ।
ਚਾਹ ਜਿਹੜੀ ਹੈ ਇਸ ਵੇਲੇ ਇਲੈਕਸ਼ਨਾਂ ਦੇ ਮੌਕੇ ਦੇ ਵਿੱਚ ਬਹੁਤ ਜ਼ਿਆਦਾ
ਬੜੇ ਚੇਤੇ ਆਉਂਦੇ ਨੇ ਯਾਰ ਅਨਮੁੱਲੇ ਹਵਾ ਦੇ ਬੁੱਲੇ।
ਮੌਜਾਂ ਕਰਦੇ ਕਾਲਜ ਬੜਾ ਬੁਲਟ ਪਿਆਰਾ
ਪੜ੍ਹਦੇ। ਸੀ। ਬੜਾ ਬੁਲਟ ਪਿਆਰਾ ਸੀ। ਗੇੜੀਆਂ ਲਾਉਂਦੇ। ਬੜੇ ਚੇਤੇ ਆਉਂਦੇ ਨੇ ਯਾਰ ਅਨਮੁੱਲੇ ਹਵਾ ਦੇ ਬੁੱਲੇ।
ਅੱਗੇ ਵੀ ਆ ਜਾਓ।
ਚੇਤੇ ਆਉਂਦੇ ਨੇ ਯਾਰ ਅਨਮੁੱਲੇ ਹਵਾ ਦੇ ਬੁੱਲੇ।
ਚੁੱਘ ਸਾਹਿਬ, ਕਾਲਜ ਕਿਹੜਾ ਹੁੰਦਾ ਸੀ?
ਬੜੇ ਚੇਤੇ ਆਉਂਦੇ ਨੇ ਯਾਰ ਅਨਮੁੱਲੇ ਹਵਾ ਦੇ ਬੁੱਲੇ। ਸੀ ਮੌਜਾਂ ਕਰਦੇ ਕਾਲਜੀ ਪੜ੍ਹਦੇ, ਬੜੇ ਚੇਤੇ ਆਉਂਦੇ ਨੇ ਯਾਰ ਅਨਮੁੱਲੇ ਹਵਾ ਦੇ ਬੁੱਲੇ।
ਉਹ ਚੇਤੇ ਆਉਂਦੀ ਸੀ ਉਹ ਲੜਾਈਆਂ ਯਾਰ ਦੀਆਂ ਲਾਈਆਂ।
ਆਉਂਦੇ ਨੇ ਯਾਰ ਅਨਮੁੱਲੇ ਹਵਾ ਦੇ ਬੁੱਲੇ। ਬੜੇ ਚੇਤੇ ਆਉਂਦੇ ਨੇ ਯਾਰ
ਯਾਰ ਵਿਕਰਮ ਯਾਰ ਚੇਤੇ
ਯਾਰ ਅਨਮੁੱਲੇ ਹਵਾ ਦੇ ਬੁੱਲੇ।
ਸ਼ਰਮਾ ਜੀ, ਕਿੱਦਾਂ ਫਿਰ ਅੱਜ? ਪਹਿਲਾਂ ਤੁਸੀਂ ਚਾਹ ਬਣਾਉਂਦੇ, ਅੱਜ ਚਰਚਾ ਚਾਹ ਹੀ ਹੋ ਗਈ।
ਮਾਰਨਿੰਗ ਵਾਕਰਸ ਦੇ ਨਾਤੇ ਅਸੀਂ ਸ਼ਾਖਾ ਤੋਂ ਆਨੇ ਸਾਂ ਤੇ ਇੱਥੇ ਆ ਕੇ ਇਹਨਾਂ ਕੋਲ ਚਾਹ ਪੀਣੀ।
ਪਰ ਅੱਜ ਚਾਹ ਸਿਆਸੀ ਨਹੀਂ
ਅੱਜ 40 ਸਾਲ ਬਾਅਦ, ਲਗਭਗ 30-35 ਸਾਲ ਬਾਅਦ ਉਹ ਸਾਰੀਆਂ ਚੀਜ਼ਾਂ ਵਾਪਸ ਯਾਦ ਆ ਰਹੀਆਂ ਕਿ ਇਹੋ ਹੀ ਬੈਂਚ ਸੀ ਜਿਨ੍ਹਾਂ ਤੇ ਬੈਠ ਕੇ ਸ਼ਰਮਾ ਜੀ ਦੀਆਂ ਚੁਸਕੀਆਂ ਤੇ ਸ਼ਰਮਾ ਜੀ ਦੀਆਂ ਝਿੜਕਾਂ ਖਾਈ ਦੀਆਂ ਸੀ।
ਅੱਜ ਮੈਸੇਜ ਕੀ ਹੈ ਇਸ ਚਾਹ ਦੇ ਨਾਲ?
ਅੱਜ ਸਿਆਸੀ ਹੋ ਗਈ ਚਾਹ।
ਇਹ ਲੋਕ ਕਹਿੰਦੇ ਸੀ ਇਹ ਚਾਹ ਵੇਚਣ ਵਾਲੇ ਕੀ ਕਰਨਗੇ, ਤੇ ਨਰਿੰਦਰ ਮੋਦੀ ਜੀ ਚਾਹ ਵੇਚਣ ਵਾਲੇ, ਜਿਨ੍ਹਾਂ ਨੇ ਦੇਸ਼ ਦੇ ਅੰਦਰ ਗਰੀਬ ਦੀ ਚਿੰਤਾ ਕੀਤੀ, ਗਰੀਬ ਦੀ ਸਮੱਸਿਆ ਦਾ ਹੱਲ ਕੀਤਾ ਔਰ ਅੱਜ ਦੇਸ਼ ਦੇ ਅੰਦਰ 25 ਕਰੋੜ ਗਰੀਬਾਂ ਦੀ ਜ਼ਿੰਦਗੀ 'ਚ ਪਰਿਵਰਤਨ ਲਿਆਂਦਾ ਹੈ। ਇਹ ਜਿਹੜੀ ਚਾਹ ਹੈ ਨਾ, ਦੇਸ਼ ਭਗਤੀ ਦੀ ਚਾਹ ਹੈ। ਇਹ ਖਾਨਦਾਨੀ ਦਵਾਖਾਨਾ ਨਹੀਂ ਹੈਗਾ ਕਿ ਨਹਿਰੂ ਸਾਹਿਬ ਤੋਂ ਬਾਅਦ ਇੰਦਰਾ ਗਾਂਧੀ, ਇੰਦਰਾ ਗਾਂਧੀ ਤੋਂ ਬਾਅਦ ਰਾਜੀਵ ਗਾਂਧੀ, ਰਾਜੀਵ ਗਾਂਧੀ ਤੋਂ ਬਾਅਦ ਸੋਨੀਆ ਗਾਂਧੀ, ਰਾਹੁਲ ਗਾਂਧੀ। ਇਹ ਖਾਨਦਾਨੀ ਦਵਾਖਾਨਾ ਨਹੀਂ, ਇਹ ਜਨਤਾ ਦੇ ਨਾਲ ਜੁੜ ਕੇ ਜ਼ਮੀਨ ਤੋਂ ਨਰਿੰਦਰ ਮੋਦੀ ਜੀ ਆਏ। ਉਹਨਾਂ ਨੂੰ ਗਰੀਬੀ ਕਿਸੇ ਕੋਲ ਪੜ੍ਹਨੀ ਨਹੀਂ ਪਈ, ਗਰੀਬੀ ਜੀ ਕੇ ਆਏ। ਐਸੀ 'ਚ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ, ਜਿਹਨੇ ਨਰਿੰਦਰ ਮੋਦੀ ਜੀ ਨੇ ਦੇਸ਼ ਦੇ ਅੰਦਰ ਗਰੀਬੀ ਨੂੰ ਇੱਕ ਵੱਡੀ ਲੜਾਈ ਗਰੀਬੀ ਦੇ ਖਿਲਾਫ ਲੜੀ। ਤੁਸੀਂ ਮਿੱਠਾ ਤੇਜ਼ ਲੋਗੇ ਕਿ ਘੱਟ ਲੋਗੇ?
ਸਿਆਸਤ 'ਚ ਕਿਹੜਾ ਮਿੱਠਾ ਚੱਲਦਾ, ਤੇਜ਼ ਚੱਲਦਾ, ਫਿੱਕਾ ਚੱਲਦਾ?
ਦੇਸ਼ ਭਗਤੀ ਦਾ ਮਿੱਠਾ ਚਾਹੀਦਾ।
ਹਾਂ, ਦੇਸ਼ ਭਗਤੀ ਵਾਲਾ ਮਿੱਠਾ ਚਾਹੀਦਾ।
ਇਸ ਪਿੱਛੇ ਰਾਹੁਲ ਗਾਂਧੀ ਜੀ ਨੇ ਤਿਰੰਗਾ ਕਾਂਗਰਸ ਦਫ਼ਤਰ ਜਾ ਕੇ ਸਰੈਂਡਰ ਕਰ ਦਿੱਤਾ। ਇਸ ਤਰ੍ਹਾਂ ਕਿ ਪੁਰਾਣੀਆਂ ਯਾਦਾਂ, 88, 89, 91 ਦੀਆਂ ਯਾਦਾਂ, ਇਹੋ ਹੀ ਜਗ੍ਹਾ ਸੀ ਜਿੱਥੇ ਬਹਿ ਕੇ ਛਾਤਰ ਜੀਵਨ ਸ਼ੁਰੂ ਕੀਤਾ ਸੀ, ਕਾਲਜ ਪੋਲਿਟਿਕਸ ਸ਼ੁਰੂ ਕੀਤੀ ਸੀ। ਔਰ ਜਦੋਂ ਇੱਥੇ ਪੋਲਿਟਿਕਸ ਕਰੀਦੀ ਸੀ ਔਰ ਸਾਰੇ ਲੋਕ ਇੱਥੇ ਆ ਕੇ ਬੈਠੀਦਾ ਸੀ ਇਸੇ ਥਾਂ ਤੇ। ਤੇ ਸ਼ਰਮਾ ਜੀ ਅੱਜ ਦੇ ਕੱਪ ਚਾਹੀਏ, ਕਹਿੰਦੇ ਗਲਾਸ 'ਚ ਵੀ ਭੇਜ ਰਹੇ ਆ। ਉਹ ਗਲਾਸੀਆਂ ਚਾਹ ਦੀਆਂ ਛੋਟੀ ਛੋਟੀਆਂ, ਔਰ ਚਾਹ ਦੀਆਂ ਗਲਾਸੀਆਂ ਦੇ ਨਾਲ ਬੰਦ ਮੱਖਣ ਤੇ ਨਾਲ ਸ਼ਰਮਾ ਜੀ ਦੀਆਂ ਝਿੜਕਾਂ।
ਪਰ ਚੁੱਘ ਸਾਹਿਬ, 8 ਦਿਨ ਬਾਕੀ ਆ, ਕੀ ਇਹ ਚਾਹ ਦਾ ਰੰਗ ਸੀ ਜਾਂ ਸਿਆਸਤ ਦਾ ਰੰਗ ਸੀ?
ਦੇਖੋ ਤੁਸੀਂ, ਇਹ ਚਾਹ ਦਾ ਰੰਗ ਵੀ ਗਾੜ੍ਹਾ ਹੈ ਤੇ ਸਾਡੀ ਸਿਆਸਤ ਦਾ ਰੰਗ ਵੀ ਗਾੜ੍ਹਾ ਹੈ। ਇਹਦੇ ਅੰਦਰ ਵੀ ਕੇਸਰੀਪਨ ਹੈ ਤੇ ਸਾਡੀ ਸਿਆਸਤ 'ਚ ਵੀ ਕੇਸਰੀਪਨ ਹੈ। ਅੰਮ੍ਰਿਤਸਰ ਤਿਆਰ ਬੈਠਾ ਹੈ ਮੋਦੀ ਸਾਹਿਬ ਦੇ ਨਾਲ ਖੜ੍ਹਾ ਹੋਣ ਵਾਸਤੇ, ਔਰ ਤੁਸੀਂ ਪਰਿਣਾਮ ਦੇਖਣਾ, ਅੰਮ੍ਰਿਤਸਰ ਦੇ ਵਿੱਚੋਂ ਸਰਦਾਰ ਤਰੁਣਜੀਤ ਸਿੰਘ ਜੀ ਸਮੁੰਦਰੀ ਭਾਰੀ ਮਤਾਂ ਨਾਲ ਜਿੱਤਣਗੇ।
ਪਟਿਆਲੇ ਤੇ ਜਲੰਧਰ ਆ ਰਹੇ ਨੇ, ਗੁਰੂ ਕੀ ਨਗਰੀ ਵਿੱਚ ਵੀ ਆਉਣਗੇ ਨਰਿੰਦਰ ਮੋਦੀ ਜਾਂ?
ਪਾਰਟੀ ਦੇ ਪ੍ਰਧਾਨ ਸਾਹਿਬ ਆ ਰਹੇ ਨੇ ਅੰਮ੍ਰਿਤਸਰ। ਲਿਆਓ ਜੀ ਲਿਆਓ। ਮੈਂ ਕਿਹਾ ਸ਼ੈਂਟੀ ਬਾਬ ਉਹ ਆਈ ਨਹੀਂ, ਇਹ ਮੁੰਡਿਆਂ ਦੀ ਵੀ ਚਾਹ ਮੰਗਾਓ ਨਾ ਯਾਰ।
ਚੁੱਘ ਸਾਹਿਬ, ਅੱਜ ਉਹ ਜੋ ਆਪਣੇ ਸਾਥੀਆਂ ਨਾਲ ਬਹਿ ਕੇ ਚਾਹ ਦੀ ਚੁਸਕੀਆਂ ਦਾ ਆਨੰਦ ਮਾਣ ਰਹੇ ਹੋ, ਜੋ ਕਹਿ ਸਕਦੇ
ਪੱਪੂ ਯਾਰ, ਕੋਈ ਪਨੀਰ ਭੁਰਜੀ ਤੇ ਖਵਾ, ਹੁਣ ਕਾਲਜ ਦਾ ਟਾਈਮ ਭੁੱਲ ਗਿਆ ਤੈਨੂੰ ਯਾਰ। ਕਮਲ ਜੀ, ਕੁਰਸੀਆਂ ਫੜੋ ਯਾਰ, ਬਿਠਾਓ ਸਾਰੇ।
ਚੁੱਘ ਸਾਹਿਬ, ਤੁਸੀਂ ਕੇਸਰੀ ਰੰਗ ਕਿਹਾ, ਕੀ ਪਿੰਡਾਂ ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦਾ ਰੰਗ ਦੇਖਣ ਨੂੰ ਮਿਲ ਰਿਹਾ ਬੀਜੇਪੀ ਨੂੰ ਲੈ ਕੇ?
ਬਿਲਕੁਲ ਸਰ, 11 ਕਰੋੜ ਲੋਕਾਂ ਦੇ ਬੈਂਕਾਂ ਦੇ ਅੰਦਰ ਪੈਸਾ ਆ ਰਿਹਾ ਲਗਾਤਾਰ। ਹਰ ਕਿਸਾਨ ਦਾ ਇੱਕ ਇੱਕ ਦਾਣਾ ਔਰ ਉਹਦਾ ਦਾਣੇ ਦਾ ਪੈਸਾ ਉਹਦੇ ਅਕਾਊਂਟ 'ਚ ਜਮ੍ਹਾਂ ਹੋ ਰਿਹਾ। ਇਹ ਪਹਿਲੀ ਵਾਰੀ ਹੈ।